ਮਹਾਰਾਜ ਜੀ ਨੇ ਭਾਈ ਮਰਦਾਨੇ ਨੂੰ ਸਾਥੀ ਬਣਾਇਆ ਜੀ ਆਪਣਾ। ਜਦੋਂ ਭਾਈ ਮਰਦਾਨਾ ਜੀ ਸੰਗ ਕਰਨ ਲੱਗੇ ਨਾ ਗੁਰੂ ਨਾਨਕ ਸਾਹਿਬ ਮਹਾਰਾਜ ਦਾ, ਇੱਕ ਸ਼ਬਦ ਭਾਈ ਮਰਦਾਨਾ ਜੀ ਨੇ ਕਿਹਾ, ਆਖਿਆ ਪਾਤਸ਼ਾਹ ਜੀ ਮੈਂ ਦੁਨੀਆ ਦੀਆਂ ਨਜ਼ਰਾਂ ਵਿੱਚ ਨੀਵੀਂ ਜਾਤ ਦਾ ਹਾਂ, ਮੈਨੂੰ ਲੋਕ ਆਪਣੇ ਦਰਵਾਜ਼ੇ ਤੇ ਨਹੀਂ ਚੜ੍ਹਨ ਦਿੰਦੇ, ਪਰ ਬਾਬਾ ਤੇਰੀ ਤਾਂ ਜਾਤ ਬੜੀ ਉੱਚੀ ਹੈ, ਜੇ ਤੂੰ ਮੈਨੂੰ ਨਾਲ ਲੈ ਕੇ ਤੁਰੇਂਗਾ ਦੁਨੀਆ ਦੇ ਲੋਕ ਤੈਨੂੰ ਟਿੱਚਰਾਂ ਕਰਿਆ ਕਰਨਗੇ। ਮਹਾਰਾਜ ਨੇ ਆਖਿਆ ਮਰਦਾਨੇ ਇੱਥੇ ਕਿਸੇ ਦੀ ਜਾਤ ਨਹੀਂ ਹੈ, ਇੱਥੇ ਨੀਵੀਂ ਜਾਤ ਦਾ ਉਹ ਹੈ ਜਿਹੜਾ ਰੱਬ ਦੇ ਗੁਣਾਂ ਨੂੰ ਭੁੱਲ ਕੇ ਜ਼ਿੰਦਗੀ ਜਿਉਂਦਾ ਹੈ। ਆਪਾਂ ਨਿਤ ਸ਼ਾਮ ਨੂੰ ਸੋਦਰ ਦੀ ਬਾਣੀ ਵਿੱਚ ਪਾਤਸ਼ਾਹ ਜੀ ਦਾ ਬਚਨ ਪੜ੍ਹਦੇ ਹਾਂ, ਜਿੱਥੇ ਜਾ ਕੇ ਮਹਾਰਾਜ ਕਹਿੰਦੇ ਖਸਮ ਵਿਸਾਰੈ ਤੇ ਕਮਜਾਤ, ਨਾਨਕ ਨਾਮੈ ਬਾਝ ਸਨਾਤ। ਮਹਾਰਾਜ ਜੀ ਕਹਿੰਦੇ ਉਹ ਬੰਦਾ ਨੀਵੀਂ ਕੁੱਲ ਦਾ ਹੈ ਜਿਹੜਾ ਰੱਬ ਦੇ ਗੁਣਾਂ ਨੂੰ ਭੁੱਲ ਕੇ ਜ਼ਿੰਦਗੀ ਜਿਉ ਰਿਹਾ ਹੈ, ਉਹ ਭਾਵੇਂ ਕਿੱਡੇ ਵੱਡੇ ਮਹਿਲਾਂ ਵਿੱਚ ਵੀ ਬੈਠਾ ਹੋਵੇ। ਇੱਥੇ ਸਰੀਰ ਕਰਕੇ ਜਾਤ ਨਹੀਂ ਹੈ, ਇੱਥੇ ਸਰੀਰ ਕਰਕੇ ਮਹਾਰਾਜ ਨੇ ਵਖਰੇਵਾਂ ਨਹੀਂ ਪਾਇਆ। ਇੱਥੇ ਤਾਂ ਪਾਤਸ਼ਾਹ ਜੀ ਨੇ ਬਾਣੀ 'ਚ ਇੱਥੋਂ ਤੱਕ ਵੀ ਕਹਿ ਦਿੱਤਾ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਜਦੋਂ ਮਹਾਰਾਜ ਜੀ ਨੇ ਕਿਹਾ ਨਾ ਮਰਦਾਨਿਆਂ ਮੇਰਾ ਸਾਥੀ ਬਣੇਗਾ, ਉਹਨੇ ਆਖਿਆ ਬਾਬਾ ਮੈਂ ਤਾਂ ਨੀਵੀਂ ਜਾਤ ਦਾ ਹਾਂ, ਜਦੋਂ ਤੁਸੀਂ ਨਾਲ ਲੈ ਕੇ ਤੁਰੋਗੇ ਦੁਨੀਆ ਦੇ ਲੋਕ ਟਿੱਚਰਾਂ ਕਰਨਗੇ। ਤੇ ਸਤਿਗੁਰੂ ਨੇ ਆਖਿਆ ਭਾਈ ਮਰਦਾਨਿਆਂ ਯਾਦ ਰੱਖ, ਮੈਂ ਇਦਾਂ ਦਾ ਗਿਆਨ ਤੇ ਇਦਾਂ ਦੀ ਸਮਝ ਪੈਦਾ ਕਰ ਦਿਆਂਗਾ ਜਿੱਥੇ ਦੁਨੀਆ ਦੇ ਲੋਕ ਮੇਰੇ ਚਰਨਾਂ 'ਚ ਝੁਕਿਆ ਕਰਨਗੇ ਨਾ, ਉੱਥੇ ਤੇਰੇ ਵੀ ਚਰਨਾਂ ਵਿੱਚ ਨਮਸਕਾਰ ਕੀਤੀ ਜਾਏਗੀ। ਇਹ ਬਚਨ ਕਿਹਾ ਮਹਾਰਾਜ ਜੀ ਨੇ। ਭਾਈ ਮਰਦਾਨਾ ਜੀ ਨੂੰ ਬੇਬੇ ਨਾਨਕੀ ਜੀ ਨੇ ਕੁਝ ਮਾਇਆ ਦਿੱਤੀ, ਆਖਿਆ ਜਾਓ ਭਾਈ ਫਰੰਦੇ ਦੇ ਕੋਲੋਂ ਰਬਾਬ ਲੈ ਕੇ ਆਓ। ਤੇ ਜਦੋਂ ਭਾਈ ਮਰਦਾਨਾ ਜੀ ਭਾਈ ਫਰੰਦੇ ਦੇ ਕੋਲ ਗਏ ਨਾ ਰਬਾਬ ਲੈਣ ਵਾਸਤੇ, ਤੇ ਭਾਈ ਫਰੰਦੇ ਨੂੰ ਆਖਿਆ ਸਾਨੂੰ ਰਬਾਬ ਚਾਹੀਦੀ ਹੈ, ਦੱਸੋ ਕਿੰਨੀ ਮਾਇਆ ਲਓਗੇ? ਤੇ ਭਾਈ ਫਰੰਦੇ ਨੇ ਇੱਕ ਬਚਨ ਕਿਹਾ ਸੀ, ਮਰਦਾਨਿਆਂ ਰਬਾਬ ਮੈਂ ਤੈਨੂੰ ਫਰੀ ਦੇਵਾਂਗਾ, ਇਸ ਰਬਾਬ ਦਾ ਕੋਈ ਪੈਸਾ ਨਹੀਂ ਲਵਾਂਗਾ, ਪਰ ਇੱਕ ਗੱਲ ਚੇਤੇ ਰੱਖੀ, ਇਹ ਰਬਾਬ ਬਾਬੇ ਨਾਨਕ ਦੀ ਉਸਤਤ ਤੋਂ ਬਿਨਾਂ ਕਿਸੇ ਹੋਰ ਦੇ ਦਰਵਾਜ਼ੇ ਤੇ ਨਾ ਵਜਾਈਂ। ਕਿੰਨੇ ਕਮਾਲ ਦੇ ਬਚਨ ਸੀ। ਆਖਿਆ ਬਾਬੇ ਨਾਨਕ ਦੀ ਉਸਤਤ ਤੋਂ ਬਿਨਾਂ ਇਹ ਰਬਾਬ ਆਮ ਦਰਵਾਜ਼ਿਆਂ ਤੇ ਨਹੀਂ ਵੱਜਣੀ ਚਾਹੀਦੀ। ਤੇ ਭਾਈ ਫਰੰਦੇ ਨੇ ਬਾਬੇ ਨਾਨਕ ਦੇ ਸਾਥੀ ਦੀ ਝੋਲੀ 'ਚ ਰਬਾਬ ਪਾਈ ਤੇ ਨਮਸਕਾਰ ਕੀਤੀ, ਲੈ ਅੱਜ ਤੋਂ ਬਾਅਦ ਮੇਰੀ ਰਬਾਬ ਦੇ ਨਾਲ ਤੂੰ ਗੁਰੂ ਨਾਨਕ ਦੇ ਘਰ ਦੀ ਉਸਤਤ ਕਰਿਆ ਕਰੀਂ। ਮਹਾਰਾਜ ਨੇ ਸਾਥੀ ਬਣਾਇਆ।